ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਣੇ ਕੋਲ ਆਪਣੇ Sekhon Dairy Farm Moom ਤੇ ਬਾਈ ਪਿੰਦਾ ਗਿੱਲ ਬੂਈਆਂ ਵਾਲਾ ਆਇਆ ਵਾ। ਬਾਈ ਨੇ ਆਪਾਂ ਨੂੰ ਤਿੰਨ ਜਿਹੜੀਆਂ ਮੱਝਾਂ ਦਿੱਤੀਆਂ ਸੀ ਤੇ ਇੱਕ ਜਿਹੜੀ ਅੱਜ ਆਪਾਂ ਲਿਆਏ ਆ ਤੇ ਦੋ ਆਪਣੇ ਪਿੰਡ 'ਚ ਆਪਣੇ ਘਰਾਂ 'ਚ ਆਈਆਂ ਸੀਗੀਆਂ, ਗੋਗੀ ਮੈਂਬਰ ਕੋਲ, ਇੱਕ ਛੱਬੇ ਕੋਲ। ਤੇ ਆਪਾਂ ਨੂੰ ਬਾਈ ਨੇ ਡਾਇਮੰਡ ਦੀ ਧੀ ਦਿੱਤੀ ਆ, ਜਿਹੜੀ ਦੂਜੇ ਸੂਏ ਲਈ 8 ਕੁ ਮਹੀਨੇ ਦੀ ਗੱਭਣ ਆ। ਇਹ ਝੋਟੀ ਆ। ਇਹ ਬਾਜ ਖੜਾ ਆਪਣਾ ਵੱਡਾ ਬਾਈ, ਇਹ ਵੀ ਬਾਈ ਪਿੰਦੇ ਕੋਲ ਆਇਆ ਵਾ। ਬਾਈ ਪਿੰਦੇ, ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਜੀ ਆਇਆਂ ਨੂੰ।
ਹਾਂ ਬਾਈ ਜੀ, ਕੋਈ ਗੱਲ ਨਹੀਂ, ਉਹਦੇ ਵਾਂਗੂ ਅੱਜ ਚਿਰ ਬਾਅਦ ਗੇੜਾ
ਤੇ ਹਾਂ, ਤੇ ਖੁਸ਼ੀ ਵੀ ਬਹੁਤ ਆ ਬਾਈ ਆਪਾਂ ਨੂੰ। ਤੇ ਇੱਕ ਗੱਲ ਦਾ ਮੈਨੂੰ ਇਹ ਦੁੱਖ ਆ, ਜਿਹੜੀ ਆਪਣੀ ਸੁੰਦਰੀ ਮੱਝ ਚੜ੍ਹਾਈ ਕਰ ਗਈ, ਉਹਦੀ ਬਹੁਤ ਤਕਲੀਫ ਆਈ ਜਦੋਂ ਪਤਾ ਲੱਗਿਆ।
ਬਾਈ ਸਹੀ ਗੱਲ ਆ। ਪਰਮਾਤਮਾ ਨੂੰ ਨਾ ਉਹਦਾ ਜਿੰਨਾ ਆਪਣੀ ਲਿਖਿਆ ਸੀ ਓਨਾ ਖਾ ਗਈ ਕਰ।
ਹਾਂ, ਤੇ ਦੱਸਦਾ ਮੈਂ, ਆਪਣਾ ਬਾਜ ਝੋਟਾ ਵੀ ਬਾਈ ਪਿੰਦੇ ਤੋਂ ਆਇਆ ਵਾ। ਉਸ ਤੋਂ ਬਾਅਦ ਪਾਰੋ ਮੱਝ ਆਪਣੇ ਕੋਲ ਆਈ ਸੀ, ਜਿਹਦਾ ਕੱਟਾ ਆਪਾਂ ਬਹੁਤ ਮਹਿੰਗਾ ਵੇਚਿਆ, ਪਟਿਆਲੇ ਗਿਆ ਗਾ ਤੇ ਫਤਿਹਪੁਰ ਪਿੰਡ। ਤੇ ਅੱਜ ਆਪਾਂ ਨੂੰ ਬਾਈ ਨੇ ਇੱਕ ਹੋਰ ਝੋਟੀ ਗਿਫਟ ਕਰੀ ਆ, ਜਿਹੜੀ ਹੈਗੀ ਆ ਡਾਇਮੰਡ ਦੀ ਧੀ ਆ, 8 ਮਹੀਨਿਆਂ ਦੀ ਗੱਭਣ ਆ ਦੂਜੇ ਸੂਏ ਲਈ।
ਸਟਾਰ 1 ਤੋਂ ਗੱਭਣ।
ਸਟਾਰ 1 ਤੋਂ ਬਾਈ, ਸਟਾਰ 1 ਤੋਂ ਗੱਭਣ ਆ ਤੇ ਦੰਦਾਂ 'ਚ ਵੀ ਮੈਂ ਕਹਿੰਦਾ ਚਾਰ ਦੰਦ ਆ। ਤੇ ਆਪਣੇ ਪਿੰਡ 'ਚ ਬਾਈ ਤੋਂ ਹੁਣ ਆਪਾਂ ਤਿੰਨ ਚਾਰ ਨੀਲੀ ਰਾਵੀ ਦੀਆਂ ਮੱਝਾਂ ਲੈ ਕੇ ਦਿੱਤੀਆਂ। ਆਪਣੀ ਇਹ ਵੱਡੀ ਮੱਝ ਆ ਬੂਰੀ। ਤੇ ਬਾਈ ਨੇ ਅੱਜ ਆਪਣੇ ਇੱਥੇ ਜਿਵੇਂ ਬੂਰਾ ਛੋਟਾ ਬਾਜ, ਇਹਦੇ ਨੱਥ ਵੀ ਮਾਰੀ ਆ, ਤੇ ਖੜਾ, ਇਹਦੇ ਨੱਥ ਮਾਰੀ ਆ ਹਜੇ। ਤੇ ਆਹ ਜਿਹੜੀ ਬਾਈ ਪਿੰਦੇ ਤੋਂ ਆਪਾਂ ਪਹਿਲਾਂ ਝੋਟੀ ਲਿਆਏ ਸੀ ਪਰ ਉਹਦੀ ਧੀ ਖੜੀ ਆ। ਉਹ ਪਰਲੀ ਜਿਹੜੀ ਹੈਗੀ ਆ, ਉਹ ਵੀ ਬਾਈ ਤੋਂ ਇੱਕ ਝੋਟੀ ਪਹਿਲਾਂ ਲਿਆਏ ਸੀ ਆਪਾਂ, ਜਿਹੜੀ ਸੇਲ ਕਰਤੀ, ਉਹਦੀ ਧੀ ਆ। ਤੇ ਆਹ ਬੂਰੀ ਝੋਟੀ ਆਪਣੀ ਦੋਸਤੋ। ਤੇ ਬਾਈ ਪਿੰਦੇ, ਕਿਵੇਂ ਲੱਗਿਆ ਆਪਣਾ ਦੇਖ ਕੇ ਜੁਗਾੜ?
ਬਹੁਤ ਵਧੀਆ, ਬਾਕੀ ਪਸ਼ੂਆਂ ਦੀ ਦੇਖਭਾਲ ਆ ਨਾ ਜਿਹੜੀ, ਬਹੁਤ ਜ਼ਿਆਦਾ ਚੰਗੀ ਆ।
ਠੀਕ ਆ। ਹਾਂਜੀ, ਹਾਂਜੀ।
ਤੇ ਬਾਕੀ ਆਏਂ ਆ ਵੀ ਹੁਣ ਇਹ ਝੋਟਾ ਮੇਰੇ ਕੋਲ ਹੀ ਆਇਆ ਸੀ, ਇਹਨੇ ਦੱਸ ਹੀ ਦਿੱਤਾ ਐਤਕੀਂ ਮੇਲਾ ਜਿੱਤ।
ਹਾਂ।
ਤੇ ਸਾਂਭ ਸੰਭਾਲ ਨਾਲ ਹੀ ਆ।
ਹਾਂਜੀ, ਹਾਂਜੀ।
ਬਾਕੀ ਐਦਾਂ ਵੀ ਹੁਣ ਜਿਵੇਂ ਉਮਰ 'ਚ ਝੋਟਾ ਭਰਦਾ ਜਾਂਦਾ, ਹੁਣ ਛੇ ਦੰਦ ਹੋ ਗਿਆ।
ਹਾਂਜੀ ਬਾਈ, ਹਾਂਜੀ।
ਤੇ ਸਾਹਣ ਬਣ ਗਿਆ ਹੁਣ ਇਹ ਪੂਰਾ।
ਹਾਂਜੀ, ਹਾਂ, ਹਾਂਜੀ ਬਾਈ।
ਆਉਂਦੇ ਸਾਲ ਨੂੰ ਫੇਰ ਵੀ ਮੇਲਿਆਂ ਤੇ ਇਹਨੇ ਨੰਬਰਾਂ 'ਚ ਹੀ ਰਹਿਣਾ।
ਹਾਂ, ਹਾਂ। ਤੇ ਦੋਸਤੋ, ਬਾਈ ਤੋਂ ਆਪਣਾ ਬਾਜ ਆਇਆ ਸੀਗਾ। ਸਾਰੇ ਪਸ਼ੂ ਟੋਟਲੀ ਬਾਈ ਤੋਂ ਆਇਆ। ਜੇ ਆਪਾਂ ਮੇਲਿਆਂ 'ਚ ਗਏ ਆ, ਉਹ ਵੀ ਜਿਵੇਂ ਆਪਾਂ ਨੂੰ ਬਾਈ ਦਾ ਸਹਿਯੋਗ ਆ ਤੇ ਗੋਗੀ ਮੈਂਬਰ ਦਾ।
ਇੱਕ ਗੱਲ ਹੋਰ ਆ ਖਾਲਸਾ ਜੀ, ਗਾਂਹ ਨੂੰ ਆ ਵੀ ਕਰਮਾਂ ਵਾਲੀ।
ਹਾਂਜੀ।
ਮੇਲਿਆਂ 'ਚ ਹੀ ਆ।
ਠੀਕ ਆ, ਨਹੀਂ ਬਾਈ, ਪਾਵਾਂਗੇ ਜ਼ਰੂਰ ਆਪਾਂ।
ਸਾਰਾ ਕੁਝ ਹੈਗਾ।
ਤੇ ਉਹਦੇ ਕਰਕੇ ਬਾਈ ਪਿੰਦੇ ਨੇ ਇਹ ਜਿਹੜੀ ਡਾਇਮੰਡ ਦੀ ਧੀ ਦਿੱਤੀ ਆਪਾਂ ਨੂੰ, ਇਹਦੇ 'ਚ ਆਪਾਂ ਕਿ ਬਾਈ ਨੇ ਕਿਹਾ ਸੀ ਵੀ ਜਾਂ ਤਾਂ ਤੂੰ ਰੱਖ ਲੈ ਜਾਂ ਮੈਨੂੰ ਰੱਖ ਲੈਣ ਦੇ। ਪਹਿਲਾਂ ਆਪਾਂ ਕਿਹਾ ਰਿਸ਼ਤੇਦਾਰਾਂ ਨੂੰ ਦੇਣੀ ਸੀ ਇਹ। ਤੇ ਹੁਣ ਇਹ ਆਪੇ ਹੀ ਰੱਖਾਂਗੇ ਕਰਮ ਵਾਲੀ। ਤੇ ਬਾਕੀ ਸਾਰੇ ਜਾਨਵਰ ਤੁਸੀਂ ਦੇਖ ਲਏ। ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ। ਆਪਣੇ Sekhon Dairy Farm ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਬਾਈ ਪਿੰਦੇ ਗਿੱਲ ਦਾ ਵੀ ਪੇਜ ਬਣਿਆ ਵਾ, ਪਿੰਦਾ ਗਿੱਲ ਬੋਹੀਆਂ ਵਾਲਾ। ਤੇ ਦੋਸਤੋ, ਬੂਰੇ ਦੇ ਨੱਥ ਮਾਰੀ, ਅੱਜ ਇਹ ਵੀ ਦਿਖਾ ਦਈਏ, ਥੋੜਾ ਲਹੂ ਖੂਨ ਆਇਆ, ਖੁੱਲਾ ਫਿਰਦਾ, ਹੁਣ ਖੁੱਲ ਗਿਆ। ਤੇ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ। ਤੇ ਵੱਧ ਤੋਂ ਵੱਧ ਆਪਣੇ ਨਾਲ ਜੋ ਵੀ ਦੋਸਤ ਮਿੱਤਰ ਜੁੜੇ ਹੋਏ ਆ, ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।